ਅੱਜ ਤਾਂ ਬਾਈ ਧੂੰਏ ਵਾਲੀ ਅੱਤ ਹੀ ਕਰਾਤੀ, ਸਾਹ ਨਹੀਂ ਆਉਂਦਾ ਇੱਥੇ ਖੜ੍ਹ ਕੇ। ਮੈਨੂੰ ਲੱਗਦਾ ਬਸ ਗੁਰੂ ਪੁਰਬ ਦੀ ਤਿਆਰੀ ਚੱਲ ਰਹੀ ਆ ਆਪਣੇ ਲੋਕਾਂ ਵੱਲੋਂ, ਹਨਾ। ਉਹੀ ਬਾਬੇ ਦੇ ਸਿਧਾਂਤ ਤੇ ਚੱਲ ਰਹੇ ਨੇ ਨਾ, ਜਿਹੜਾ ਬਾਬਾ ਕਹਿ ਕੇ ਗਿਆ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਆ ਦੇਖ ਲਓ, ਇਹ ਆ ਪਵਨ ਗੁਰੂ। ਕੀ ਯਾਰ, ਹਨਾ ਬਾਈ, ਆਪਾਂ ਗਾਲਾਂ ਕੱਢਦੇ ਹਾਂ ਸਰਕਾਰਾਂ ਨੂੰ, ਲੋਕਾਂ ਨੂੰ, ਹੋਰਾਂ ਨੂੰ, ਹਨਾ, ਵੀ ਐਂ ਹੋ ਗਿਆ ਜੀ, ਵਾਹ ਹੋ ਗਿਆ ਜੀ, ਪਰ ਪਹਿਲਾਂ ਆਪਾਂ ਨੂੰ ਆਪ ਨੂੰ ਸੁਧਰਨਾ ਪਊਗਾ। ਥੋੜ੍ਹੀ ਬਹੁਤ ਐਫਰਟ ਆਪਾਂ ਨੂੰ ਵੀ ਕਰਨੀ ਪਊਗੀ ਬਈ। ਹੈਂ, ਉਹਨਾਂ ਲਾ ਲਓ ਵੀ ਧੂੰਆਂ ਜਿਹੜਾ ਪਹਿਲਾਂ ਤਾਂ ਇਹ ਆਪਣੇ ਫੇਫੜਿਆਂ 'ਚ ਜਾ ਰਿਹਾ, ਦੂਜੇ ਹਰਿਆਣੇ, ਦਿੱਲੀ, ਗੁਜਰਾਤ, ਪਤਾ ਨਹੀਂ ਕਿੱਥੇ ਕਿੱਥੇ, ਉੱਥੇ ਤਾਂ ਚੱਲ ਬਾਅਦ 'ਚੋਂ ਜਾਊ, ਪਤਾ ਨਹੀਂ ਜਾਊ ਜਾਂ ਨਾ ਜਾਊ ਯਾਰ, ਉਹ ਤਾਂ ਬਾਅਦ ਦੀਆਂ ਗੱਲਾਂ ਨੇ ਵੀ ਸਰਕਾਰ ਆਪਣੇ 'ਤੇ ਮੜ੍ਹ ਦਿੰਦੀਆਂ ਨੇ, ਪਰ ਬਾਈ ਨੁਕਸਾਨ ਉਨਾ ਹੀ ਆਪਾਂ ਨੂੰ ਵੀ ਆ। ਜਿਹੜੇ ਹਿਸਾਬ ਨਾਲ ਚੱਲ ਰਿਹਾ ਕੰਮ, ਮੈਨੂੰ ਤਾਂ ਲੱਗਦਾ ਵੀ ਪਿਛਲੇ ਸਾਲਾਂ ਨਾਲੋਂ ਐਤਕੀ ਸਭ ਤੋਂ ਵੱਧ ਧੂੰਆਂ ਗਾ। ਬਹੁਤ ਬੁਰਾ ਹਾਲ ਆ ਬਾਈ। ਵੈਸੇ ਮੈਂ ਵੀਡੀਓ ਤਾਂ ਨਹੀਂ ਬਣਾਉਂਦਾ ਸੀ, ਮੈਨੂੰ ਪਤਾ ਲੋਕ ਬੋਲਣਗੇ ਵੀ ਹੋਰ ਕੀ ਕਰ ਦਈਏ, ਕੋਈ ਹੱਲ ਨਹੀਂ, ਸਰਕਾਰਾਂ ਐ ਨਹੀਂ ਕਰਦੀਆਂ, ਵਾਹ ਨਹੀਂ ਕਰਦੀਆਂ। ਉਹ ਭਰਾਵੋ, ਸਾਹ ਤਾਂ ਆਪਾਂ ਨੇ ਲੈਣਾ। ਜੇ ਤੁਸੀਂ ਸਾਹ ਲਏ ਬਿਨਾਂ ਸਾਰ ਸਕਦੇ ਹੋ, ਫਿਰ ਆਪਾਂ ਬਲੇਮ ਕਰ ਦਿੰਦੇ ਹਾਂ ਕਿਸੇ ਨੂੰ ਵੀ ਭਾਈ ਸਾਨੂੰ ਤਾਂ ਸਾਫ਼ ਹਵਾ ਆਉਂਦੀ ਆ, ਆਪਾਂ ਤਾਂ ਅੱਗ ਲਾਉਂਦੇ ਹਾਂ। ਪਤੰਦਰੋਂ ਸਭ ਤੋਂ ਪਹਿਲਾਂ ਤਾਂ ਆਪਾਂ ਮਰਦੇ ਹਾਂ। ਬਹੁਤ ਬੁਰਾ ਹਾਲ ਆ ਬਾਈ। ਹੁਣ ਇਹ ਧੂੰਆਂ ਕਿੱਥੇ ਜਾਂਦਾ? ਕਿਤੇ ਨਹੀਂ ਬਾਈ, ਇਹ ਇੱਥੇ ਗੇੜੇ ਦੇ ਦੇ ਇੱਥੇ ਹੀ ਫਿਰੀ ਜਾਊਗਾ। ਕੋਈ ਮੇਰੇ ਵਰਗਾ ਜ਼ੁਕਾਮ ਦੀਆਂ ਦਵਾਈ ਲੈਣ ਜਾਊਗਾ, ਕਿਸੇ ਦਾ ਗਲ ਖਰਾਬ ਹੋਊ, ਕਿਸੇ ਨੂੰ ਦਮਾ ਹੋਊ। ਹੈਂ, ਤਾਂ ਹੀ ਬਹੁਤ ਫਰਕ ਆ ਬਾਈ ਆਪਣੇ ਮੁਲਕ ਤੇ ਬਾਹਰਲੇ ਮੁਲਕਾਂ 'ਚ। ਤਰੱਕੀ ਵੱਡੀ ਵੱਡੀ ਬਿਲਡਿੰਗਾਂ, ਬੜੇ ਬੜੇ ਮਸ਼ੀਨਰੀ, ਬੜਾ ਬੜਾ ਲੋਹਾ ਲੈਣ 'ਚ ਨਹੀਂ ਹੈਗੀ। ਤਰੱਕੀ ਆ ਵੀ ਤੁਹਾਡੇ ਕੋਲੇ ਕਿੰਨਾ ਸਾਫ਼ ਆ ਪਾਣੀ ਆ, ਕਿੰਨੀ ਸਾਫ਼ ਹਵਾ ਗੀ, ਤੁਹਾਡਾ ਰਹਿਣ ਸਹਿਣ ਕਿੰਨੇ ਸਾਫ਼ ਸਫਾਈ 'ਚ ਆ, ਉਹ ਤਰੱਕੀ ਆ।
ਆ ਦੇਖ ਲਓ, ਹੈਗਾ ਤਾਂ ਖੈਰ ਮੇਰੇ ਚਾਚੇ ਦਾ ਮੁੰਡਾ ਹੀ ਆ। ਆ ਕਰਚਿਆਂ ਨੂੰ ਲਾ ਕੇ ਅੱਗ ਧੂੰਏ 'ਚ ਮੰਡਿਆ ਪਿਆ। ਇਹ ਸਾਹ ਥੋੜੀ ਲੈ ਰਿਹਾ ਹੁਣ, ਇਹਨੂੰ ਨਹੀਂ ਲੋੜ ਹੈਗੀ ਆਕਸੀਜਨ ਦੀ। ਬਸ ਇਹ ਤਾਂ ਇਸੇ ਗੱਲ 'ਚ ਹੀ ਖੁਸ਼ ਆ ਵੀ ਕਰਚੇ ਫੂਕ ਤੇ ਵਾਹ ਕੇ ਜੀ ਕਣਕ ਬੀਜ ਦੂੰਗਾ ਹੁਣ ਵੀ। ਚੱਲ ਯਾਰ ਛੱਡ, ਬਾਹਰਲੀਆਂ ਗੱਲਾਂ ਕੀ ਕਰਨੀਆਂ ਫਿਰ ਐਵੇਂ, ਤੁਹਾਨੂੰ ਪਤਾ ਹੀ ਹੈ।